ਅਹ ਸਭ ਤੋਂ ਪਹਿਲਾਂ ਤਾਂ ਆਪ ਸਾਰਿਆਂ ਦਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫ਼ਤਰ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਅਹ ਇਹ ਅੱਜ ਦੀ ਜਿਹੜੀ ਕਾਨਫਰੰਸ ਹੈ, ਅਹ ਇੱਕ ਬੈਂਕ ਰੋਬਰੀ ਹੋਈ ਸੀ ਵੀਹ ਤਰੀਕ ਨੂੰ ਨਵਾਂ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ H D F C bank, ਜਿੱਥੇ ਦੋ ਨਕਾਬਪੋਸ਼ ਅ, ਨੌਜਵਾਨਾਂ ਨੇ ਪਿਸਟਲ ਦੀ ਨੋਕ ਤੇ ਜੋ ਹੈ ਬੈਂਕ ਚੋਂ ਤਿੰਨ ਲੱਖ ਛਿਆਨਵੇਂ ਹਜ਼ਾਰ ਰੁਪਏ ਦੀ ਜਿਹੜੀ ਹੈ ਉਹ ਲੁੱਟ ਕੀਤੀ ਸੀ। ਅ, ਸਾਡੇ ਵੱਲੋਂ ਅ, ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਮਦਦ ਦੇ ਨਾਲ ਸਾਡੇ ਸੀਆਈਏ ਸਟਾਫ ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਐਫਰਟਸ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਹੈ। ਅ, ਇਹ ਸਾਰੀ ਅੱਜ ਦੀ ਕਾਨਫਰੰਸ ਉਸ ਸੰਦਰਭ 'ਚ ਰੱਖੀ ਗਈ ਹੈ। ਅ, ਆਪ ਸਭ ਨੂੰ ਪਤਾ ਹੈ ਕਿ ਇਹ ਵੀਹ ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ H D F C ਦੀ ਇਹ ਨਵਾਂ ਪਿੰਡ ਜਿਹੜੀ ਬ੍ਰਾਂਚ ਸੀ, ਉੱਥੇ ਦੋ ਨੌਜਵਾਨ ਜਿਹੜੇ ਹੈ ਉਹ ਇੱਕ ਗੱਡੀ ਤੇ ਆਉਂਦੇ ਹੈ, ਆਪਣਾ ਮੂੰਹ ਬੰਨ੍ਹ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਹੈ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਅ, ਜਿਹੜੇ ਤਿੰਨ ਲੱਖ ਛਿਆਨਵੇਂ ਹਜ਼ਾਰ ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉੱਥੋਂ ਉਹ ਅ, ਲੁੱਟ ਕੇ ਲੈ ਕੇ ਜਾਂਦੇ। ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਅ, ਥਾਣੇ ਜੰਡਿਆਲੇ ਦਰਜ ਹੁੰਦਾ ਹੈ। ਐਫ ਆਈ ਆਰ ਨੰਬਰ ਤਿੰਨ ਸੌ ਸਤਾਈ ਉਸੇ ਦਿਨ ਵੀਹ ਤਰੀਕ ਨੂੰ ਇਹ ਦਰਜ ਹੋਈ ਹੈ। ਉਸ ਤੋਂ ਇਲਾਵਾ ਜਿਹੜੀ ਇਲਾ- ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਅ, ਜਿਹੜਾ ਹੈ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਹੈ ਦੋ ਵੱਖੋ ਵੱਖਰੀਆਂ ਟੀਮਾਂ, ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ, ਸਪੈਸ਼ਲ ਬ੍ਰਾਂਚ ਅਤੇ ਥਾਣੇ ਜੰਡਿਆਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਲ ਸਨ, ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਆ ਕੀਤੇ ਗਏ। ਤੇ ਪਿਛਲੇ ਅ, ਦੋ ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕਾਮਯਾਬੀ ਹਾਸਲ ਕੀਤੀ ਗਈ ਹੈ, ਉਹਦੇ ਵਿੱਚ ਇਹ ਦੋ ਜਿਹੜੇ ਦੇਸ਼- ਦੋਸ਼ੀ ਨੇ, ਅ, ਲਵਪ੍ਰੀਤ ਸਿੰਘ ਪੁੱਤਰ ਮਿਹਰ ਸਿੰਘ, ਜੋ ਕਿ ਪਿੰਡ ਸਰਹਾਲੀ ਖੁਰਦ ਦਾ ਹੈ, ਇਹ ਤਰਨਤਾਰਨ ਦਾ ਵਾਸੀ ਹੈ। ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗੁਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ, ਇਹ ਪਿੰਡ ਕੱਲਾ ਜ਼ਿਲ੍ਹਾ ਤਰਨਤਾਰਨ ਦਾ ਉੱਥੋਂ ਦਾ ਰਿਹਾਇਸ਼ੀ ਹੈ। ਇਹ ਇਹ ਦੋਨੋਂ ਵਿਅਕਤੀ ਜਿਹੜੇ ਹੈ ਇੱਕ ਫਿਗੋ ਕਾਰ ਤੇ ਆਏ ਸਨ, ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਪਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ। ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟਡੀ 'ਚ ਲਏ ਗਏ ਲਏ ਗਏ ਨੇ। ਪੰਜ ਜਿੰਦਾ ਰੌਂਦ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਤਿੰਨ ਲੱਖ ਛਿਆਨਵੇਂ ਹਜ਼ਾਰ ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ, ਉਸ ਦੇ ਬਾਰੇ ਅ, ਤਫਸੀਲ ਇਸ ਤਰ੍ਹਾਂ ਹੈ ਕਿ ਇੱਕ ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਲੱਖ ਤੇਈ ਹਜ਼ਾਰ ਜਿਹੜੇ ਰੁਪਏ ਸੀਗੇ ਉਹ ਬੈਂਕ 'ਚ ਜਮ੍ਹਾਂ ਕਰਾਏ ਸੀ, ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ, ਉਹ ਵੀ ਜਿਹੜੇ ਹੈ ਅਸੀਂ ਅ, ਬੈਂਕ ਨੂੰ ਅਸੀਂ ਲਿਖ ਕੇ ਦੇ ਰਹੇ ਹਾਂ ਕਿ ਉਹ ਜਿਹੜੇ ਅਕਾਊਂਟ ਜਿਹੜਾ ਫਰੀਜ਼ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਹੈ ਅਸੀਂ ਉਹ ਰਿਕਵਰ ਕਰਾਂਗੇ। ਇਸ ਤੋਂ ਇਲਾਵਾ ਲਵਪ੍ਰੀਤ ਸਿੰਘ ਨੇ ਇੱਕ ਲੱਖ ਵੀਹ ਹਜ਼ਾਰ ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ, ਉਹਦੇ ਪੈਸੇ ਦਿੱਤੇ ਸੀ, ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ। ਤੇ ਇੱਕ ਪੰਜਾਹ ਹਜ਼ਾਰ ਦੀ ਜਿਹੜੀ ਟਰਾਲੀ ਖਰੀਦੀ ਸੀ, ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਆ ਉਹ ਰਿਕਵਰ ਕੀਤੇ ਆ। ਇਸ ਤੋਂ ਇਲਾਵਾ ਜਿਹੜਾ ਗੁਰਨੂਰ ਇਹਦਾ ਸਾਥੀ ਹੈ, ਉਹਦੇ ਕੋਲੋਂ ਇਹਨਾਂ ਨੇ ਤੀਹ ਹਜ਼ਾਰ ਦਾ ਇੱਕ ਫੋਨ ਵੀ ਖਰੀਦਿਆ ਤੇ ਇੱਕ ਪੰਦਰਾਂ ਹਜ਼ਾਰ ਰੁਪਏ ਜਿਹੜੇ ਇਹਨੇ ਉਧਾਰ ਜਿਹੜੇ ਹੈ ਉਹ ਕਿਸੇ ਨੂੰ ਦਿੱਤੇ ਹੋਏ ਸੀ, ਉਹਦਾ ਇਹਨੇ ਪੰਦਰਾਂ ਹਜ਼ਾਰ ਰੁਪਏ ਜਿਹੜੇ ਵਾਪਸ ਕੀਤੇ ਨੇ। ਤੇ ਦਸ ਤੋਂ ਤੇਰਾਂ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ, ਉਹਨਾਂ ਨੇ ਛੋਟੀ ਛੋਟੀ ਕਿਤੇ ਨਾ ਕਿਤੇ ਖਰਚੀ ਹੈ, ਉਹਦੀ ਵੀ ਡਿਟੇਲਸ ਜਿਹੜੀਆਂ ਅਸੀਂ ਇਕੱਠੀਆਂ ਕਰ ਰਹੇ ਹਾਂ। ਸੋ ਇਸ ਤਰੀਕੇ ਨਾਲ ਸੀਆਈਏ ਸਟਾਫ ਅੰਮ੍ਰਿਤਸਰ ਪੁ- ਪੁਲਿਸ ਦਿਹਾਤੀ ਜੋ ਤੇ ਨਾਲ ਥਾਣਾ ਜੰਡਿਆਲਾ ਦੀ ਪੁਲਿਸ ਵੱਲੋਂ ਜਿਹੜਾ ਇੱਕ ਚੰਗਾ ਕੰਮ ਕਰਕੇ ਅ, ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜਾਏਗੀ। ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ, ਜਿੰਦਾ ਰੌਂਦ, ਅ, ਗੱਡੀ ਅਤੇ ਇਹਨਾਂ ਦੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋਏ।
ਪਰ ਇਹਦਾ ਕ੍ਰਿਮੀਨਲ ਰਿਕਾਰਡ ਵੀ।